ਚਾਹੀਦੀ ਹੈ।
ਮੈਂ ਕਹਿੰਦਾ ਬਿਲਕੁਲ ਲੰਡੂ ਯਾਰ, ਲੰਡੂ ਕਹਿੰਦੇ ਜਾਂਦੇ ਆ, ਲੰਡੂ MLA ਨੇ।
ਡੀਗ੍ਰੇਡ ਕਰ ਦੋ। ਨਹੀਂ, ਝੂਠ ਨਹੀਂ ਮੈਂ ਬੋਲਦਾ।
ਤੇ ਪਰਚਾ ਹੋਣਾ ਚਾਹੀਦਾ ਹੈ, ਠੀਕ ਹੈ, ਇਹ ਅੰਦਰ ਹੋਣੇ ਚਾਹੀਦੇ ਨੇ। ਉੱਗੋਕੇ ਖਾਸ ਕਰਕੇ ਅੰਦਰ ਹੋਣਾ ਚਾਹੀਦਾ ਹੈ। ਪ੍ਰਸ਼ਾਸਨ 2 ਘੰਟੇ ਦੇ ਦੇ ਸਾਨੂੰ, 2 ਘੰਟੇ ਦੇ ਦੇ ਯਾਰ, ਨਿਬੜ ਗਈ ਗੱਲ। ਬਸ ਜੀ, ਆਪੀ ਪੁੱਛ ਲਾਂਗੇ।
MLA ਲਾਭ ਸਿੰਘ ਉੱਗੋਕੇ ਤੁਸੀਂ ਕਹਿ ਰਹੇ ਹੋ ਕਿ ਅੰਦਰ ਹੋਣੇ ਚਾਹੀਦੇ ਆ, ਕਿ ਉਹ ਇਹ ਵੀ ਕਹਿ ਸਕਦੇ ਆ ਕਿ ਵੀ ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਕਦਾ ਰੰਜਿਸ਼।
ਫਿਰ ਐਂ ਦੱਸੋ, ਉਹ ਬੰਦੇ ਕੋਲ ਸੋਟੀ ਵੀ ਨਹੀਂ ਹੈਗੀ, ਉਹਦੇ ਘਰ ਵੀ ਇਹਨੇ ਪਵਾ ਦਿੱਤਾ ਹੈ ਇਹ ਬੰਦੇ ਦਾ। ਫਿਰ ਉਹ ਐਂ ਦੱਸੋ ਕਿ ਉਹਦੇ ਕੋਲ ਅਸਲਾ ਆਇਆ ਕਿੱਥੋਂ?
ਉਹ ਆਪ ਕਹਿ ਰਿਹਾ ਬਹੁਤ ਜਲਦੀ ਇਹ ਮਰਵਾ ਸਕਦਾ। ਲਾਭ ਸਿੰਘ ਉੱਗੋਕੇ ਵੀ ਮੈਨੂੰ ਬਹੁਤ ਜਲਦ ਮਰਵਾ ਸਕਦਾ ਗਾ। ਮਾਰਨਾ ਹੈ ਮੈਨੂੰ ਬੰਦੇ। ਤੇ ਮੇਰੀ ਉਹ ਤੋਂ ਬਾਅਦ ਵੀ ਗੱਲ ਹੋਈ, ਮੈਂ ਕਿਹਾ ਵੀਰੇ ਵੀ ਤੂੰ ਇਸ ਤਰ੍ਹਾਂ ਨਾ ਬੋਲ। ਤੇ ਉਹ ਕਹਿਣ ਲੱਗਿਆ, ਇਹ ਜਿਹੜੀ ਜ਼ਿੰਦਗੀ ਤਾਂ 4 ਦਿਨਾਂ ਦੀ ਆ, ਪਰ ਆਪਾਂ ਹਮੇਸ਼ਾ ਸੱਚ ਦੇ ਨਾਲ ਹੀ ਖੜਾਂਗੇ।
ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ।
ਹੁਣ ਪਿਛਲੇ ਸਮੇਂ ਤੋਂ ਜਿਹੜੀ ਸਰਕਾਰ ਨੇ ਉਹਦੇ ਇੰਨਾ ਕੁ ਮਗਰ ਪਈ, ਉਹਦੀ ਜਿਹੜੀ ਸਰਪੰਚੀ ਆ ਉਹ ਵੀ 5 ਸਾਲ ਉਹਨੂੰ ਕਰਨ ਨਹੀਂ ਦਿੱਤੀ ਗਈ, ਉਹ ਤੇ ਝੂਠੇ ਬਲੇਮ ਲਾਏ ਗਏ।
ਇਹ ਸਰਕਾਰ ਦੇ ਸਭ ਘਟੀਆ ਤਰੀਕੇ ਨਾਲ ਹੀ ਹੋਇਆ ਜੀ, ਘਟੀਆ ਸੋਚ ਆ ਉਹਨਾਂ ਦੀ, ਸਰਕਾਰ ਨੇ ਕਰਾਇਆ ਸਾਰਾ ਕੁਝ।
ਲਗਾਤਾਰ ਸਰਕਾਰ ਦਬਾਅ ਬਣਾਉਂਦੀ ਰਹੀ। ਇੱਕ ਦੋ ਵਾਰ ਉਹਨੇ ਪਹਿਲਾਂ ਵੀ ਜਾ ਕੇ ਕਿਹਾ ਕਿ ਮੇਰੇ ਤੇ ਹਮਲੇ ਹੋ ਸਕਦੇ ਆ, ਕਿਉਂਕਿ ਕੁਝ ਬੰਦੇ ਜਿਹੜੇ ਪਹਿਲਾਂ ਫੜੇ ਸੀ ਹੰਡਿਆਏ ਸੀ ਸਟਾਫ ਦੇ ਵਿੱਚ, ਜਿਨ੍ਹਾਂ ਨੇ ਕਿ ਆਮ ਨਾਮ ਲੈਤਾ ਸੀ ਕਿ ਅਸੀਂ ਇਹਨੂੰ ਮਾਰਨਾ ਚਾਹੁੰਦੇ ਹਾਂ।
ਤੇ ਉੱਥੇ ਚਿੜਨਾ ਉਹਨਾਂ ਦਾ ਬਣਦਾ ਸੀਗਾ। ਹਾਂ। ਚਿੜ ਗਏ ਉਹ ਮੈਥੋਂ MLA।
ਭਾਈ ਦੀਪ ਸਿੰਘ ਸਿੱਧੂ ਨੇ ਮਾਨ ਸਾਹਿਬ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਝਾੜੂ ਫੜਨਾ ਕਿ ਸਿੱਖੋ ਕਿਰਪਾਨ ਫੜਨੀ ਹੈ? ਉਹਨੇ ਇੰਨੀ ਗੱਲ ਹੀ ਕਹੀ ਸੀ। ਉਹ ਦੂਜੇ ਦਿਨ ਨੂੰ ਕਾਊਂਟਰ
ਇਹਨੂੰ ਫੜੋਗੇ? ਫਿਰ ਤਾਂ ਸ਼ਰਮ ਨਾਲ ਹੀ ਮਰ ਗਏ ਅਸੀਂ। ਫਿਰ ਤਾਂ ਫੜਨਾ ਤਾਂ ਬਾਈ ਜੀ ਇਹਨੂੰ ਹੀ ਪਊਗਾ।